GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਹੁਸ਼ਿਆਰਪੁਰ ਜਦ ਇੱਕ ਕਾਂਡ ਹੋਇਆ ਤਾਂ ਹਰ ਬੰਦੇ ਨੇ ਨਾਰਾ ਲਾਇਆ, ਪ੍ਰਵਾਸੀ ਭਜਾਓ, ਪੰਜਾਬ ਬਚਾਓ। ਪਰ ਅਸਲੀ ਪੰਜਾਬੀ ਹੋਣ ਦਾ ਫਰਜ਼ ਜਿਹੜਾ ਨਿਭਾਇਆ, ਉਹ ਮਹੰਤ ਰਵੀਕਾਂਤ ਮੁਨੀ ਉਦਾਸੀ ਜੀ ਨੇ ਨਿਭਾਇਆ, ਜੋ ਕਿ ਪੋਰਸ ਪੰਜਾਬ ਦਾ ਜਥੇਬੰਦੀ ਦੇ ਮੁਖੀ ਹਨ। ਮਹੰਤ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਹਰੀ ਜੀ।
ਪਿਛਲੇ ਦਿਨੀ ਤੁਸੀਂ ਇੱਕ ਮੂਵਮੈਂਟ ਸ਼ੁਰੂ ਕੀਤੀ, ਜਿਹਦੇ ਵਿੱਚ ਤੁਸੀਂ ਕਿਹਾ ਵੀ ਪ੍ਰਵਾਸੀ ਭਜਾਓ, ਪੰਜਾਬੀ ਬਚਾਓ। ਤੁਸੀਂ ਪੰਜਾਬੀ ਹੋਣ ਦਾ ਫਰਜ਼ ਨਿਭਾਇਆ। ਸਾਨੂੰ ਉਸ ਮੂਵਮੈਂਟ ਦੇ ਬਾਰੇ ਦੱਸੋ।
ਅਸਲ 'ਚ ਇਸ ਤਰ੍ਹਾਂ ਹੈ ਜੀ ਕਿ ਪੰਜਾਬ ਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਵਾਚ ਕਰਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਅਣਪਛਾਤੇ ਲੋਕਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ।
ਬਿਲਕੁਲ ਠੀਕ ਹੈ ਜੀ।
ਅਸੀਂ ਸਮੇਂ-ਸਮੇਂ ਤੇ ਪੰਜਾਬ ਦੇ ਜਿਹੜੇ ਸੀਨੀਅਰ ਅਥਾਰਟੀਜ਼ ਨੇ, ਉਹਨਾਂ ਨੂੰ ਮਿਲੇ।
ਹੂੰ
ਉਹਨਾਂ ਤੋਂ ਅਸੀਂ ਕਿਹਾ ਕਿ ਸਰ, ਇੱਦਾਂ ਬੰਦੇ ਬਾਹਰੋਂ ਆਉਂਦੇ ਨੇ, ਆ ਕੇ ਉਰੇ ਕ੍ਰਾਈਮ ਕਰਦੇ ਨੇ, ਕ੍ਰਾਈਮ ਕਰਕੇ ਭੱਜ ਜਾਂਦੇ ਨੇ। ਮੁੜ ਕੇ ਬਾਅਦ ਮੁੜ ਕੇ ਉਸ ਤੋਂ ਬਾਅਦ ਉਹਨਾਂ ਬੰਦਿਆਂ ਦੀ ਜਿਹੜੇ ਜਿਹੜੇ ਸਾਡੇ ਅੱਜ ਵੀ ਜਿਹੜੇ ਤੁਹਾਨੂੰ ਜ਼ਿਆਦਾਤਰ ਮਾਮਲੇ ਮਿਲਣਗੇ ਪੁਲਿਸ ਦੇ ਵਿੱਚ, ਜਿਹੜੇ ਅਨਟ੍ਰੇਸਡ ਮਾਮਲੇ ਨੇ, ਉਹਨਾਂ ਦੇ ਵਿੱਚ ਮੈਕਸਿਮਮ ਮਾਮਲੇ ਉਹ ਹੋਣਗੇ ਜਿਹੜੇ ਬਾਹਰਲੇ ਅਣਪਛਾਤੇ ਲੋਕਾਂ ਨੇ ਕੀਤੇ ਹੋਏ ਨੇ।
ਆਇਡੈਂਟੀਫਿਕੇਸ਼ਨ ਕੋਈ ਨਹੀਂ। ਹੂੰ ਹੂੰ ਬਿਲਕੁਲ ਠੀਕ ਹੈ।
ਉਹ ਇੱਥੇ ਕ੍ਰਾਈਮ ਕਰਦੇ ਨੇ, ਕ੍ਰਾਈਮ ਕਰਕੇ ਭੱਜ ਜਾਂਦੇ ਨੇ। ਡੀਜੀਪੀ ਨੇ ਆਪਣੇ ਸਰਕੂਲਰ ਕੱਢੇ ਤੇ ਉਸ ਤੋਂ ਬਾਅਦ ਅਸੀਂ ਫਿਰ ਇੱਕ ਚੀਜ਼ ਹੋਰ ਆਈ, ਅਸੀਂ ਕਿਹਾ ਸਰ, ਇਹਨਾਂ ਨੂੰ ਬੰਦਿਆਂ ਨੂੰ ਰੋਕੋ।
ਹੂੰ
ਤਾਂ ਡੀਜੀਪੀ ਸਾਨੂੰ ਕਹਿਣ ਲੱਗੇ, ਕਹਿੰਦੇ ਵੀ ਆਪਾਂ ਇਹਨਾਂ ਨੂੰ ਰੋਕ ਨਹੀਂ ਸਕਦੇ, ਵੀ ਆਪਾਂ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਸਕਦੇ ਹਾਂ।
ਠੀਕ ਹੈ ਜੀ। ਹੂੰ ਬਿਲਕੁਲ ਠੀਕ ਹੈ, ਬਿਲਕੁਲ ਗੱਲ।
ਤਾਂ ਅਸੀਂ ਕਿਹਾ ਵੀ ਠੀਕ ਹੈ, ਵੈਰੀਫਿਕੇਸ਼ਨ ਕਰਾਓ। ਫਿਰ ਵੈਰੀਫਿਕੇਸ਼ਨ ਲਈ ਪੂਰੇ ਪੰਜਾਬ 'ਚ ਸਰਕੂਲਰ ਹੋਏ ਕਿ ਜਿਹੜੇ ਪ੍ਰਵਾਸੀ ਆ ਰਹੇ ਨੇ, ਇਹਨਾਂ ਦੀ ਸਾਰਿਆਂ ਦੀ ਇੱਕ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਵੈਰੀਫਿਕੇਸ਼ਨ ਕਾਰਡ ਇਹਨਾਂ ਦੇ ਬਣਾਏ ਜਾਣ।
ਠੀਕ ਹੈ। ਠੀਕ ਹੈ। ਹੂੰ
ਉਹ ਇੱਕ ਵਾਰ ਤਾਂ ਜਿਹੜੀ ਆ ਉਹ ਮੁਹਿੰਮ ਪੂਰੀ ਚੱਲੀ, ਕਾਫੀਆਂ ਹੋਈਆਂ, ਬਟ ਉਸ ਤੋਂ ਬਾਅਦ ਫਿਰ ਕੁਝ ਸਮਾਂ ਬੀਤਿਆ।
ਹੂੰ ਵੈਰੀਫਿਕੇਸ਼ਨ ਹੋਈਆਂ। ਹੂੰ
ਸਮਾਂ ਬੀਤਣ ਦੇ ਨਾਲ ਅਫਸਰ ਬਦਲ ਗਏ। ਅਫਸਰ ਬਦਲਣ ਤੋਂ ਬਾਅਦ ਉਹ ਜਿਹੜਾ ਕੰਮ ਸੀਗਾ, ਉਹ ਸਾਰਾ ਦਾ ਸਾਰਾ ਫਿਰ ਠੱਪ ਹੋ ਗਿਆ।
ਹੂੰ
ਪੰਜਾਬ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਤਾਂ ਪੰਦਰਾਂ ਤੋਂ ਵੀਹ ਪਰਸੈਂਟ ਲੋਕਾਂ ਦੀ ਆਬਾਦੀ ਇਹੋ ਜਿਹੇ ਨੇ ਜਿਹੜੇ ਕਿ ਪੰਜਾਬ 'ਚ ਅਣਪਛਾਤੇ ਲੋਕ ਨੇ।
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਹ ਜਿਹੜੇ ਅਣਪਛਾਤੇ ਲੋਕ ਨੇ, ਉਹ ਪੰਜਾਬ ਦੇ ਲਈ ਐਟਮ ਬੰਬ ਦਾ ਕੰਮ ਕਰ ਰਹੇ ਨੇ, ਉਹ ਪੰਜਾਬ ਦੇ ਲਈ ਖਤਰਾ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਹਿਮਤ ਹਾਂ।
ਅਸੀਂ ਆਪਣੇ ਛੋਟੇ-ਛੋਟੇ ਮੁੱਦਿਆਂ ਦੇ ਵਿੱਚ ਪੰਜਾਬੀ ਆਪਸ 'ਚ ਲੜੀ ਜਾ ਰਹੇ ਨੇ, ਜਦ ਕਿ ਜਿਹੜਾ ਮੇਨ ਖਤਰਾ ਹੈ, ਉਸ ਖਤਰੇ ਵੱਲ ਕੋਈ ਨਹੀਂ ਦੇਖ ਰਿਹਾ।
ਬਿਲਕੁਲ ਠੀਕ ਹੈ। ਬਿਲਕੁਲ
ਅੱਜ ਤੁਹਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ।
ਠੀਕ ਹੈ, ਬਿਲਕੁਲ ਜੀ।
ਸਾਡੇ ਇੱਕ ਜਾਣਕਾਰ ਨੇ ਉਹਨਾਂ ਦੀ ਬੱਚੀ ਨੂੰ, ਇੱਕ ਨਾਬਾਲਗ ਬੱਚੀ ਨੂੰ ਇੱਕ ਬਾਹਰਲਾ ਬੰਦਾ ਉਹਦਾ ਉਹ ਭਜਾ ਕੇ ਲੈ ਗਿਆ।
ਹੂੰ ਹੂੰ ਠੀਕ ਹੈ ਜੀ।
ਅਸੀਂ ਕੋਸ਼ਿਸ਼ ਕੀਤੀ ਤੇ ਬਾਅਦ ਦੇ ਵਿੱਚੋਂ ਜਦੋਂ ਅਸੀਂ ਲੜਕੀ ਬਰਾਮਦ ਕੀਤੀ ਕਈ ਮਹੀਨਿਆਂ ਬਾਅਦ, ਤਾਂ ਸਾਨੂੰ ਪਤਾ ਲੱਗਿਆ ਕਿ ਉਹ ਪਤਾ ਨਹੀਂ ਕਿਹੜੇ ਕਿਹੜੇ ਉੱਥੇ ਲੈ ਗਿਆ ਤੇ ਪੁਲਿਸ ਦੇ ਐਫਰਟਸ ਵੀ ਨਹੀਂ ਹੋ ਪਾਏ ਉੱਥੇ ਉਹਨਾਂ ਸਟੇਟਾਂ ਦੇ ਵਿੱਚ।
ਹੂੰ ਹੂੰ
ਉਹ ਤਾਂ ਚਲੋ ਉਹ ਤਾਂ ਚਲੋ ਸਾਡੇ ਬੰਦੇ ਸੀਗੇ, ਉਹਨਾਂ ਦੀ ਅਪਰੋਚ ਸੀਗਾ, ਉਹਨਾਂ ਨੇ ਬੜੀ ਭੱਜ ਦੌੜ ਕੀਤੀ, ਉਹਨਾਂ ਨੇ ਲੜਕੀ ਰਿਕਵਰ ਕਰ ਲਈ।
ਕਿਉਂਕਿ ਉਹਨਾਂ ਦਾ ਕੋਈ ਵੈਰੀਫਿਕੇਸ਼ਨ। ਹੂੰ
ਪਰ ਜ਼ਿਆਦਾਤਰ ਮਾਮਲਿਆਂ ਦੇ ਅੰਦਰ ਬੱਚੀਆਂ ਰਿਕਵਰ ਨਹੀਂ ਹੁੰਦੀਆਂ। ਮਾਂ-ਬਾਪ ਆਪਣਾ ਇੱਕ ਸਬਰ ਕਰਕੇ ਬਹਿ ਜਾਂਦਾ।
ਬਿਲਕੁਲ।
ਤੁਹਾਡੀਆਂ ਬੱਚੀਆਂ ਸੁਰੱਖਿਅਤ ਨਹੀਂ ਹੈਗੀਆਂ।
ਹੂੰ
ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਸੁਰੱਖਿਅਤ ਨਹੀਂ ਹੈਗੀਆਂ।
ਹੂੰ
ਤੁਹਾਡਾ ਖਾਣ ਪਾਣ, ਅੱਜ ਤੁਸੀਂ ਆਹ ਜਿਹੜੀਆਂ ਬਾਹਰ ਰੇਹੜੀਆਂ ਲੱਗੀਆਂ ਨੇ, ਆਹ ਰੇਹੜੀਆਂ ਦੇ ਉੱਤੇ ਜਾ ਕੇ ਦੇਖ ਲੈਣਾ, ਕਿਤੇ ਕੋਈ ਥੁੱਕ ਸਿੱਟ ਰਿਹਾ, ਕਿਤੇ ਕੋਈ ਕੁਛ ਕਰ ਰਿਹਾ, ਕਿਤੇ ਕੋਈ ਕੁਛ ਕਰ ਰਿਹਾ।
ਠੀਕ ਹੈ ਜੀ। ਨਿਰੰਤਰ ਵੀਡੀਓਜ਼ ਆਉਂਦੀਆਂ ਹੈਗੀਆਂ, ਹੂੰ
ਨਿਰੰਤਰ ਵੀਡੀਓਜ਼ ਆ ਰਹੀਆਂ ਨੇ, ਕਿਤੇ ਤੁਹਾਡੇ ਗੰਦਾ ਪਾਣੀ ਵਿੱਚ ਮਿਕਸ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਮਤਲਬ ਕਿ ਤੁਹਾਡਾ ਖਾਣ ਪਾਣ ਅਸੀਂ ਠੀਕ ਆ, ਸਾਡੇ ਲੋਕ ਅੱਜ ਚਟੋਰੇ ਜੀਭ ਦੇ ਚਟੋਰੇ ਜਾ ਕੇ ਖਾਣ ਖੜ ਜਾਂਦੇ ਤੇ ਇਹਦੇ ਵੀ ਤੁਹਾਡੇ ਵਪਾਰ ਨੂੰ ਨੁਕਸਾਨ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ, ਵਪਾਰ ਖਤਮ ਕਰਤਾ ਇਹਨਾਂ ਨੇ।
ਪੰਜਾਬ ਦਾ ਜਿਹੜਾ ਵਪਾਰੀ ਹੈ, ਤੁਸੀਂ ਦੁਕਾਨ ਕੀਤੀ, ਦੁਕਾਨ ਕਰਕੇ ਤੁਸੀਂ ਵਪਾਰ ਕਰ ਰਹੇ ਹੋ, ਤੁਹਾਡੇ ਵਪਾਰ ਦੇ ਨਾਲ, ਤੁਹਾਡੇ ਟੈਕਸ ਦੇ ਨਾਲ ਆਹ ਸੜਕ ਬਣੀ, ਤੁਹਾਡੇ ਪੈਸ ਟੈਕਸ ਦੇ ਪੈਸੇ ਨਾਲ ਆਹ ਸਟਰੀਟ ਲਾਈਟ ਚੱਲੀ, ਤੁਹਾਡੇ ਟੈਕਸ ਦੇ ਪੈਸੇ ਨਾਲ ਸੀਵਰ ਪਿਆ।
ਹੂੰ ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ। ਬਿਲਕੁਲ।
ਜਿਹੜਾ ਇੱਕ ਅਣਪਛਾਤਾ ਬੰਦਾ ਆਇਆ, ਉਹਨੇ ਆ ਕੇ ਰੇਹੜੀ ਲਾਈ, ਰੇਹੜੀ ਲਾ ਕੇ ਤੁਹਾਡੇ ਵਪਾਰ ਨੂੰ ਨੁਕਸਾਨ ਪਹੁੰਚਾਇਆ।
ਹੂੰ ਬਿਲਕੁਲ ਠੀਕ ਹੈ।
ਸੜਕ ਵਰਤੀ ਤੁਹਾਡੇ ਪੈਸਿਆਂ ਦੀ, ਸੀਵਰ ਵਰਤਿਆ ਤੁਹਾਡੇ ਪੈਸਿਆਂ ਦਾ, ਸਟਰੀਟ ਲਾਈਟ ਵਰਤੀ ਤੁਹਾਡੇ ਪੈਸਿਆਂ ਦੀ, ਤੁਹਾਡੇ ਸਾਰੇ ਸਿਸਟਮ ਦੇ ਉੱਤੇ ਉਹਨੇ ਲੋਡ ਪਾਇਆ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ। ਹੂੰ
ਉਹ ਲੋਡ ਪਾਉਣ ਤੋਂ ਬਾਅਦ ਉਹਨੇ ਨੁਕਸਾਨ ਵੀ ਪਹੁੰਚਾਇਆ ਤੁਹਾਡੇ ਵਪਾਰ ਨੂੰ।
ਬਿਲਕੁਲ।
ਤਾਂ ਇਸ ਕਰਕੇ ਨਾਲ ਤੁਹਾਡੀ ਤੁਹਾਡਾ ਜਿਹੜਾ ਹੈਗਾ, ਤੁਹਾਡਾ ਕਿਸੇ ਪਾਸੋਂ ਪੰਜਾਬ, ਅਸੀਂ ਇਹ ਕਹਿੰਦੇ ਕਿ ਇਹਨਾਂ ਨੂੰ ਇਹ ਐਟਮ ਬੰਬ ਹੈ ਜਿਹੜੇ ਅਣਪਛਾਤੇ ਲੋਕ ਨੇ।
ਨਾਲੇ ਨਾਲੇ ਸਾਡੀ ਧੀਆਂ ਭੈਣਾਂ ਦੇ ਉੱਤੇ ਬੁਰੀ ਅੱਖ ਰੱਖੀ। ਬਿਲਕੁਲ ਠੀਕ ਹੈ।
ਜਦੋਂ ਤੱਕ ਕੱਲੇ ਕੱਲੇ ਆ, ਹੁਣ ਅਸੀਂ ਥੋੜ੍ਹੀ ਦੇਰ ਪਹਿਲਾਂ ਆ ਰਹੇ ਸੀਗੇ ਪਟਿਆਲੇ ਦੇ ਨਾ ਗੇਟ ਸੀਗੇ, ਆ ਗੇਟ ਅਸੀਂ ਨਿਕਲ ਕੇ ਆਏ ਆ, ਜਿਹੜਾ ਸੁਨਾਮੀ ਗੇਟ ਹੈ ਮੋਦੀ ਕਾਲਜ ਦੇ ਕੋਲ।
ਠੀਕ ਹੈ ਜੀ। ਹਾਂਜੀ ਸੁਨਾਮੀ, ਬਿਲਕੁਲ ਜੀ ਬਿਲਕੁਲ।
ਅਸੀਂ ਬੱਚਿਆਂ ਨੂੰ ਦੱਸਿਆ, ਸਾਡੇ ਨਾਲ ਇੱਕ ਬੇਟਾ ਉਹ ਸੀਗਾ ਸਾਡਾ ਸੇਵਕ, ਉਸ ਨੂੰ ਅਸੀਂ ਦੱਸਿਆ, ਅਸੀਂ ਕਿਹਾ ਵੀ ਬੇਟਾ ਇਹ ਨਾ ਸਾਰੇ ਗੇਟ ਜਿਹੜੇ ਸੀਗੇ ਇਹ ਸਾਰੇ ਬੰਦ ਹੋ ਜਾਂਦੇ ਸੀਗੇ ਰਾਤ ਨੂੰ, ਤੇ ਇੱਕ ਸਿਰਫ ਸ਼ੇਰ ਵਾਲਾ ਗੇਟ ਖੁੱਲ੍ਹਾ ਰਹਿੰਦਾ ਸੀ।
ਹੂੰ ਹੂੰ ਹਾਂ, ਬਿਲਕੁਲ ਠੀਕ ਹੈ ਜੀ।
ਮਤਲਬ ਕਿ ਕੋਈ ਅਣਪਛਾਤਾ ਬੰਦਾ ਸਾਡੇ ਨਗਰੀ ਦੇ ਵਿੱਚ ਦਾਖਲ ਨਹੀਂ ਸੀ ਹੋ ਸਕਦਾ ਰਿਆਸਤ ਦੇ ਸਮੇਂ।
ਬਿਲਕੁਲ, ਅੱਜ ਦੇ ਯੂਥ ਨੂੰ ਇਹ ਪਤਾ ਨਹੀਂ ਹੋਣੀ ਗੱਲ ਆ ਪਤਾ।
ਹਾਂਜੀ, ਅੱਜ ਦੇ ਯੂਥ ਨੂੰ ਪਤਾ ਨਹੀਂ ਹੋਣੀ ਤਾਂ ਵੀ ਕੋਈ ਅਣਪਛਾਤਾ ਬੰਦਾ ਇਸ ਸ਼ਹਿਰ ਦੇ ਅੰਦਰ ਦਾਖਲ ਨਹੀਂ ਸੀ ਹੋ ਸਕਦਾ।
ਬਿਲਕੁਲ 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 ਠੀਕ ਹੈ।
ਤਾਂ ਅੱਜ ਪੋਜੀਸ਼ਨ ਕੀ ਹੈ? ਅੱਜ ਸਾਡਾ ਸਾਰਾ ਹੀ ਖੁੱਲ੍ਹਾ ਪਿਆ, ਕੋਈ ਮਰਜ਼ੀ ਆਈ ਜਾਓ, ਕੋਈ ਮਰਜ਼ੀ ਜਾਈ ਜਾਓ, ਸਾਡਾ ਕੋਈ ਬਾਲੀ ਵਾਰਸ ਹੀ ਨਹੀਂ ਹੈ।
ਬਾਲੀ ਵਾਰਸ, ਬਿਲਕੁਲ ਠੀਕ ਹੈ ਜੀ ਤੁਹਾਡੀ, ਬਿਲਕੁਲ ਠੀਕ ਹੈ।
ਹੈ ਜੀ, ਪੰਜਾਬ ਦਾ ਅੱਜ ਬਾਲੀ ਵਾਰਸ, ਸਾਨੂੰ ਪੰਜਾਬ ਐਡਾ ਸਾਡਾ ਸਾਡਾ ਪੰਜਾਬ ਕੱਟ ਕੇ ਐਡਾ ਕੁ ਕਰਤਾ, ਇਹ ਸਿਆਸਤਾਂ ਨੇ ਕੀਤਾ।
ਬਿਲਕੁਲ ਠੀਕ ਹੈ। ਬਿਲਕੁਲ ਜੀ।
ਕਦੀ ਅਸੀਂ ਪੰਜਾਬੀ ਮੋਰਚਾ ਲਾ ਲਿਆ, ਅਸੀਂ ਕੋਈ ਫਲਾਣਾ ਮੋਰਚਾ ਲਾ ਲਿਆ, ਅਸੀਂ ਉਹਦਾ ਮਤਲਬ ਕੀ ਸੀਗਾ?
ਹੂੰ
ਉਹਦਾ ਮਤਲਬ ਕੀ ਸੀਗਾ ਵੀ ਆਪਣੀ ਰਾਜ ਸੱਤਾ ਤੱਕ ਵੀ ਅਸੀਂ ਭਾਈ ਸਿਆਸਤ 'ਚ ਅਸੀਂ ਆ ਨਹੀਂ ਸਕਦੇ, ਜੇ ਅਸੀਂ ਸਿਆਸਤ 'ਚ ਆਉਣਾ ਤਾਂ ਸਾਨੂੰ ਆਹ ਚੀਜ਼ ਕਰਨੀ ਪਏਗੀ।
ਹੂੰ।
ਉਹ ਸਿਆਸਤ ਦੀ ਲੜਾਈਆਂ ਸੀਗੀਆਂ। ਉਹਨਾਂ ਉਹਨਾਂ ਚਾਹੇ ਚਾਹੇ ਅੰਗਰੇਜ਼ਾਂ ਨੇ ਵੰਡਿਆ।
ਰਾਜ ਸੱਤਾ ਲਈ ਛੋਟਾ ਕਰਤਾ ਪੰਜਾਬ ਇਹਨਾਂ ਨੇ।
ਦੇਖੋ, ਅਸੀਂ ਇੱਕ ਚੀਜ਼ ਹੋਰ ਕਹਿੰਦੇ ਹਾਂ, ਸਾਡਾ ਪੰਜਾਬ ਜਿਹੜਾ ਹੈਗਾ ਉਹ ਜਿਹਲਮ ਤੋਂ ਲੈ ਕੇ ਜਮਨਾ ਤੱਕ ਸਾਡਾ ਪੰਜਾਬ ਹੈ।
ਹੂੰ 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 ਬਿਲਕੁਲ ਠੀਕ ਹੈ ਜੀ। ਇਹ ਪਿਓਰ ਪੰਜਾਬੀ ਵਾਲੀ ਗੱਲ ਹੈ।
ਹੈ ਜੀ, ਹੈ ਜੀ, ਇਹ ਸਾਡਾ ਪਿਓਰ ਪੰਜਾਬ ਜਿਹੜਾ ਸਾਡਾ ਪੰਜਾਬ, ਜਦੋਂ ਜਦੋਂ ਵੀ ਮੈਂ ਪੰਜਾਬ ਦੀ ਗੱਲ ਕਰਾਂਗੇ ਤਾਂ ਜਦੋਂ ਵੀ ਸਾਡਾ ਪੰਜਾਬ ਹੋਏਗਾ, ਅਸੀਂ ਰਹੀਏ ਨਾ ਰਹੀਏ, ਪਰ ਸਾਡੇ ਇਹ ਬਚਨ ਜਿਹੜੇ ਨੇ ਸਦਾ ਰਹਿਣਗੇ ਵੀ ਸਾਡਾ ਜਿਹੜਾ ਪੰਜਾਬ ਹੈ ਉਹ ਜਿਹਲਮ ਤੋਂ ਲੈ ਕੇ ਜਮਨਾ ਤੱਕ ਦਾ ਪੋਰਸ ਦਾ ਪੰਜਾਬ ਹੈ।
ਹੂੰ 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 ਪੋਰਸ ਦਾ ਪੰਜਾਬ, ਠੀਕ ਹੈ।
ਹਾਂ, ਸਾਡਾ ਵੱਡ ਵਡੇਰਾ ਰਾਜਾ ਪੋਰਸ ਹੋਇਆ।
ਅੱਛਾ ਜੀ।
ਸਾਡਾ ਵੱਡ ਵਡੇਰਾ ਰਾਜਾ ਪੋਰਸ ਸੀ ਜਿਸਨੇ ਦੁਨੀਆ ਜਿੱਤਣ ਵਾਲੇ ਸਿਕੰਦਰ ਨੂੰ ਹਰਾਇਆ।
ਓਕੇ, ਵੈਸੇ ਪੋਰਸ ਬਾਰੇ ਬਹੁਤਾ ਇਤਿਹਾਸ ਹੈ ਨਹੀਂ ਜੀ ਆਪਣੇ ਉਰੇ।
ਗੱਲ ਇਹ ਹੈ ਜੀ, ਸਾਡਾ ਸਾਡੇ ਨਾਲ ਧੋਖਾ ਹੋਇਆ, ਪੰਜਾਬ ਦੇ ਨਾਲ ਦਰੋਹ ਹੋਇਆ।
ਅੱਛਾ ਜੀ। ਓਕੇ।
ਪੰਜਾਬੀਆਂ ਨੇ ਕਦੀ ਸਰੈਂਡਰ ਨਹੀਂ ਕੀਤਾ।
ਬਿਲਕੁਲ ਨਹੀਂ ਕੀਤਾ ਜੀ।
ਬਾਹਰੋਂ ਜਿੰਨੇ ਵੀ ਆਏ ਹਮਲਾਵਰ, ਉਹਨਾਂ ਦਾ ਜੇ ਮੁਕਾਬਲਾ ਕੀਤਾ ਤਾਂ ਪੰਜਾਬ ਨੇ ਕੀਤਾ।
ਹੂੰ ਹੂੰ ਬਿਲਕੁਲ ਪੰਜਾਬ ਨੇ ਕੀਤਾ।
ਚਾਹੇ ਸਿਕੰਦਰ ਆਇਆ, ਸਿਕੰਦਰ ਕਦੋਂ ਆਇਆ?
ਬਿਲਕੁਲ ਠੀਕ ਹੈ ਜੀ।
ਤਿੰਨ ਸੌ ਛੱਬੀ ਬੀਸੀ ਚ।
ਠੀਕ ਹੈ ਜੀ।
ਅੱਜ ਤੋਂ ਤੁਸੀਂ ਅੱਜ ਆਪਾਂ ਹੈਗੇ ਪੱਚੀ ਸੌ ਚ, ਪੱਚੀ ਸੌ ਨਾ ਦੋ ਹਜ਼ਾਰ ਚ, ਦੋ ਹਜ਼ਾਰ ਤੋਂ ਤਿੰਨ ਸੌ ਪਿੱਛੇ ਹੋਰ ਚਲੇ ਜਾਓ, ਤੇਈ ਸੌ ਸਾਲ ਪਹਿਲਾਂ।
ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਤੇਈ ਸੌ ਸਾਲ ਪਹਿਲਾਂ ਸਿਕੰਦਰ ਦੁਨੀਆ ਨੂੰ ਵੱਢਦਾ ਆ ਰਿਹਾ, ਕੱਟਦਾ ਆ ਰਿਹਾ, ਮਾਰਦਾ ਆ ਰਿਹਾ, ਕਤਲ ਕਰਦਾ ਆ ਰਿਹਾ।
ਠੀਕ ਹੈ ਜੀ।
ਦਸ ਲੱਖ ਬੰਦਿਆਂ ਦਾ ਕਤਲ ਕਰਕੇ ਸਿਕੰਦਰ ਇੱਥੇ ਪਹੁੰਚਿਆ ਸੀ ਹਿੰਦੂ ਕੁਸ਼ ਦੀਆਂ ਪਹਾੜੀਆਂ ਤੋਂ ਨੀਚੇ।
ਬਿਲਕੁਲ ਠੀਕ ਹੈ ਜੀ।
ਜਦੋਂ ਇੱਥੇ ਪਹੁੰਚਿਆ ਤਾਂ ਪਹਿਲਾਂ ਅੰਬੀ ਕੁਮਾਰ ਨੇ ਸਰੈਂਡਰ ਕਰਤਾ ਉਹਦੇ।
ਠੀਕ ਹੈ।
ਉਸ ਤੋਂ ਅੱਗੇ ਉਹਨੇ ਪੋਰਸ ਨੂੰ ਬੁਲਾਇਆ।
ਠੀਕ ਹੈ ਜੀ।
ਪੋਰਸ ਕਹਿੰਦਾ ਵੀ ਤੈਨੂੰ ਮਿਲਾਂਗੇ ਯੁੱਧ ਦੇ ਮੈਦਾਨ 'ਚ, ਜਿਹਲਮ ਦੇ ਕੰਢੇ।
ਠੀਕ ਹੈ, ਠੀਕ ਹੈ ਜੀ।
ਜਿਹਲਮ ਦੇ ਕੰਢੇ ਤੇ ਉਸਨੇ ਪੋਰਸ ਦਾ ਜਿਹੜਾ ਮੁੰਡਾ ਸੀ ਅੰਬੀ ਆਪਣਾ ਉਹ ਹਸਤੀ, ਹਸਤੀ ਨੂੰ ਮਾਰਤਾ ਪੋਰਸ ਨੇ, ਨਾ ਉਹਨੇ ਸਿਕੰਦਰ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਸਤੀ ਦੀ ਮੌਤ ਦੀ ਜਦੋਂ ਖਬਰ ਮਿਲੀ ਪੋਰਸ ਨੂੰ ਤਾਂ ਪੋਰਸ ਬਹੁਤ ਜ਼ਿਆਦਾ ਬੁਰੀ ਤਰੀਕੇ ਦੇ ਨਾਲ ਉਹ ਆਕਰਾਮਕ ਹੋ ਗਿਆ।
ਠੀਕ ਹੈ।
ਤਾਂ ਉਹਨਾਂ ਨੇ ਸਿਕੰਦਰ ਦੀ ਪੂਰੀ ਦੀ ਪੂਰੀ ਜਿਹੜੀ ਸੈਨਾ ਸੀ ਉਸਦਾ ਮਲੀਆਮੇਟ ਕਰਤਾ।
ਓਕੇ,
ਇਹ ਜਿਹੜੀ ਸੱਚਾਈ ਆ, ਹੁਣ ਤੁਹਾਨੂੰ ਇਸ ਦੇ ਵਿੱਚ ਸੱਚਾਈ ਦਾ ਸੋਰਸ ਵੀ ਦੱਸਾਂਗੇ।
ਠੀਕ ਹੈ ਜੀ।
ਤੁਸੀਂ ਇੱਕ ਕੰਮ, ਜਿਹੜਾ ਸਾਡੇ ਭਾਰਤ ਦੇ ਇਤਿਹਾਸਕਾਰ ਨੇ ਉਹਨਾਂ ਨੇ ਤਾਂ ਪੋਰਸ ਦਾ ਜਿਹੜਾ ਇਤਿਹਾਸ ਲਿਖਿਆ ਸਾਰਾ ਸਮੇਂ-ਸਮੇਂ ਦੇ ਜਿਹੜਾ ਪਾਵਰਾਂ ਹੋਈਆਂ, ਤਾਕਤਾਂ ਰਹੀਆਂ, ਉਹਨਾਂ ਨੇ ਖਤਮ ਕਰਤਾ।
ਹਾਂ, ਇਤਿਹਾਸਕਾਰਾਂ ਨੇ ਵਾਸ਼ ਆਊਟ ਕਰਤਾ, ਖਤਮ ਕਰਤਾ।
ਖਤਮ ਇਤਿਹਾਸਕਾਰਾਂ ਨੇ ਨਹੀਂ ਖਤਮ ਕੀਤਾ, ਜਿਹੜੇ ਰਾਜੇ ਹੋਏ, ਰਾਜ ਸੱਤਾ ਹੋਈਆਂ, ਰਾਜ ਸੱਤਾ ਨੂੰ ਇਹ ਨਹੀਂ ਸੀ ਚਾਹੁੰਦੇ ਵੀ ਪੰਜਾਬ ਦਾ ਇੱਕ ਵੱਡਾ ਰਾਜਾ ਉਹ ਉਹਨਾਂ ਤੋਂ ਕਿਤੇ ਵੱਡਾ, ਉਹਦਾ ਨਾਮ ਵੱਡਾ ਹੋਵੇ, ਉਹਦਾ ਕੱਦ ਵੱਡਾ ਹੋ ਜਾਏ, ਇਤਿਹਾਸ ਵਿੱਚ ਉਹਦਾ ਕੱਦ ਵੱਡਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ, ਵੀ ਉਹਦਾ ਕੱਦ ਵੱਡਾ ਹੋ ਜਾਏ ਪੰਜਾਬ ਦੇ ਰਾਜੇ ਦਾ। ਠੀਕ ਠੀਕ ਹੈ ਜੀ।
ਉਸ ਦੇ ਕੱਦ ਨੂੰ ਛੋਟਾ ਕਰਨ ਲਈ, ਆਪਣੇ ਕੱਦ ਨੂੰ ਵੱਡਾ ਕਰਨ ਲਈ ਉਸਦਾ ਉਹਦਾ ਉਹਦਾ ਚੈਪਟਰ ਕਲੀਨ ਕਰਤਾ।
ਚੈਪਟਰ ਕਲੀਅਰ ਕਰਤਾ।
ਇਹ ਸਾਨੂੰ ਹਿਸਟਰੀ ਕਿੱਥੋਂ ਮਿਲਦੀ ਹੈ? ਮਿਲਦੀ ਹੈ ਯੂਨਾਨ ਤੋਂ। ਜਿਹੜਾ ਇੱਕ ਰਾਜਾ ਦਾ ਹੋਏਗਾ ਉਹਨੇ ਲਿਖਤਾ ਵੀ ਇਹ ਇਦਾਂ ਹੋਇਆ, ਉਸ ਚੀਜ਼ ਨੂੰ ਅੰਗਰੇਜ਼ਾਂ ਨੇ ਸਾਡੇ ਕਿਤਾਬਾਂ 'ਚ ਪਾਤਾ।
ਠੀਕ ਹੈ ਜੀ।
ਜਦ ਕਿ ਤੁਸੀਂ ਅੱਜ ਅਲੈਗਜ਼ੈਂਡਰ ਫਿਲਮ ਹੈ ਹਾਲੀਵੁੱਡ ਦੀ, ਉਹ ਅਲੈਗਜ਼ੈਂਡਰ ਫਿਲਮ ਦੇਖਣਾ, ਉਸ ਫਿਲਮ ਦੇ ਵਿੱਚ ਦਿਖਾਇਆ ਕਿ ਜਿਹੜਾ ਸਿਕੰਦਰ ਹੈ, ਸਿਕੰਦਰ ਨੂੰ ਉਹ ਜ਼ਖਮੀ ਹੋ ਗਿਆ ਬੁਰੀ ਤਰ੍ਹਾਂ ਤੇ ਉਹਦੇ ਫੌਜੀ ਉਹਨੂੰ ਸਟ੍ਰੈਚਰ ਤੇ ਚੱਕ ਕੇ ਲੈ ਕੇ ਜਾ ਰਹੇ ਨੇ, ਭੱਜ ਰਹੇ ਨੇ ਯੁੱਧ ਭੂਮੀ ਚੋਂ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਯੁੱਧ ਭੂਮੀ ਚੋਂ।
ਇਹ ਕਿਸ 'ਚ ਦਿਖਾਇਆ? ਹਾਲੀਵੁੱਡ ਦੀ ਪਿਕਚਰ ਦੱਸ ਰਹੀ ਹੈ।
ਠੀਕ ਹੈ ਜੀ।
ਤਾਂ ਸਾਡੇ ਇੱਥੇ ਕੀ ਪੜ੍ਹਾਇਆ ਜਾ ਰਿਹਾ?
ਹੂੰ
ਸਾਡੇ ਇੱਥੇ ਪੜ੍ਹਾਇਆ ਜਾ ਰਿਹਾ ਕਿ ਸਿਕੰਦਰ ਮਹਾਨ, ਜਦ ਕਿ ਪੋਰਸ ਮਹਾਨ ਸੀ।
ਸਿਕੰਦਰ ਮਹਾਨ, ਵੀ ਉਦਾਹਰਨਾਂ ਵੀ ਸਿਕੰਦਰ ਦੀ ਦਿੱਤੀ ਜਾਂਦੀ ਵੀ ਖਾਲੀ ਹੱਥ ਜਾਂਦੇ ਸਿਕੰਦਰ ਖਾਲੀ, ਪੋਰਸ ਮਹਾਨ ਹੈ।
ਹਾਂ ਹਾਂ ਸਾ ਵੀ ਸਾਡਾ ਜਿਹੜਾ ਹੈਗਾ ਪੋਰਸ ਮਹਾਨ ਹੈ। ਪੋਰਸ ਨੇ ਇੰਨੀ ਬੁਰੇ ਤਰੀਕੇ ਦੇ ਨਾਲ ਯੁੱਧ ਕੀਤਾ ਕਿ ਇਸ ਦਾ ਇੱਕ ਘੋੜਾ ਸੀ ਬੈਲਫਿਸ ਸਿਕੰਦਰ ਦਾ, ਜਿਸ ਤਰ੍ਹਾਂ ਮਹਾਰਾਣਾ ਪ੍ਰਤਾਪ ਦਾ ਘੋੜਾ ਸੀ ਚੇਤਕ, ਤਾਂ ਉਸੇ ਤਰ੍ਹਾਂ ਸਿਕੰਦਰ ਦਾ ਇੱਕ ਸਭ ਤੋਂ ਪਿਆਰਾ ਘੋੜਾ ਸੀ, ਉਹਦਾ ਨਾਮ ਸੀ ਬੈਲਫਿਸ।
ਠੀਕ ਹੈ ਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਉਸ ਬੈਲਫਿਸ ਦੇ ਉੱਤੇ ਹੀ ਉਹ ਯੂਨਾਨ ਉੱਥੋਂ ਮੈਸੇਡੋਨੀਆ ਤੋਂ ਚੱਲਿਆ ਸੀ।
ਠੀਕ ਹੈ ਜੀ।
ਮੈਸੇਡੋਨੀਆ ਤੋਂ ਦੁਨੀਆ ਜਿੱਤਦਾ ਹੋਇਆ ਈਰਾਨ, ਉਸ ਟਾਈਮ ਦੀ ਸਭ ਤੋਂ ਵੱਡੀ ਆਰਮੀ ਜਿਹੜੀ ਸੀ ਈਰਾਨ ਦੀ ਹੁੰਦੀ ਸੀ।
ਠੀਕ ਹੈ ਜੀ।
ਅੱਜ ਦਾ ਈਰਾਨ ਉਸ ਟਾਈਮ ਪਰਸ਼ੀਆ ਹੁੰਦਾ ਸੀ।
ਅੱਛਾ ਜੀ।
ਪਰਸ਼ੀਆ ਦੇ ਦਸ ਲੱਖ ਫੌਜੀਆਂ ਨੂੰ, ਦਸ ਲੱਖ ਬੰਦਿਆਂ ਦਾ ਕਤਲ ਕਰਕੇ ਸ਼ਹਿਰਾਂ ਦੇ ਸ਼ਹਿਰ ਕਤਲ ਕਰਤੇ ਸੀ ਇਸਨੇ, ਸਿਕੰਦਰ ਨੇ ਸ਼ਹਿਰਾਂ ਦੇ ਸ਼ਹਿਰ ਕਤਲ ਕਰਤੇ ਸੀ।
ਠੀਕ ਹੈ ਜੀ। ਸਿਕੰਦਰ ਨੇ ਸ਼ਹਿਰਾਂ ਸ਼ਹਿਰ। ਠੀਕ ਹੈ ਜੀ।
ਤੇ ਐਡਾ ਨਿਰਦਈ ਬੰਦਾ ਜਦੋਂ ਆਖਿਆ ਪੜ੍ਹਾਇਆ ਜਾ ਰਿਹਾ ਜੀ, ਉਹਨੇ ਕਿਹਾ ਵੀ ਉਹ ਛੱਡ ਦੋ, ਤਾਂ ਉਹਨੇ ਵੀ ਜੈਸੇ ਇੱਕ ਸਲੂਕ ਇਹਨਾਂ ਸ਼ਬਦਾਂ ਦੇ ਨਾਲ ਸਿਕੰਦਰ ਵਾਪਸ ਮੁੜ ਗਿਆ। ਇਹ ਚੀਜ਼ ਸੰਭਵ ਹੋ ਸਕਦੀ ਹੈ?
ਨਹੀਂ ਸੰਭਵ ਹੋ ਸਕਦਾ, ਇੰਨਾ ਨਿਰਦਈ ਬੰਦਾ ਕਿਵੇਂ ਕਰ ਜਾਏਗਾ?
ਹੈ ਜਿਹੜਾ ਐਡਾ ਨਿਰਦਈ ਬੰਦਾ ਉਹ ਇਹਨਾਂ ਚੀਜ਼ਾਂ ਦੇ ਉੱਤੇ ਵਾਪਸ ਮੁੜ ਜਾਏਗਾ?
ਬਿਲਕੁਲ ਠੀਕ ਹੈ।
ਉਹਦੇ ਅੱਗੇ ਜਿਹੜਾ ਅੜਿਆ ਤਾਂ ਉਹ ਪੋਰਸ ਅੜਿਆ।
ਹੋਰ ਸੜਿਆ।
ਪੋਰਸ ਨੇ ਨਾ ਕੇਵਲ ਅੜਿਆ, ਪੋਰਸ ਨੇ ਉਹਦਾ ਘੋੜਾ ਮਾਰਤਾ। ਕ੍ਰਿਸ਼ਨਾ ਰਾਵ ਸੀ, ਜਿਹੜਾ ਜਿਸ ਨੇ ਉਹਦੇ ਬਰਛਾ ਮਾਰ ਕੇ ਸਿਕੰਦਰ ਨੂੰ ਜ਼ਖਮੀ ਕੀਤਾ ਸੀ, ਉਹ ਸਾਡਾ ਯੋਧਾ ਸੀ ਕ੍ਰਿਸ਼ਨਾ ਰਾਓ।
ਕ੍ਰਿਸ਼ਨਾ ਰਾਓ।
ਕ੍ਰਿਸ਼ਨਾ ਰਾਓ ਨੇ ਬਰਛਾ ਮਾਰ ਕੇ ਸਿਕੰਦਰ ਜ਼ਖਮੀ ਕਰਤਾ।
ਠੀਕ ਹੈ ਜੀ।
ਜਖਨ ਸਿਕੰਦਰ ਜਦੋਂ ਗਿਰ ਗਿਆ, ਉਹਦਾ ਸਿਕਿਉਰਿਟੀ, ਕਿਉਂਕਿ ਜਦੋਂ ਯੁੱਧ ਹੁੰਦੇ ਸੀ ਨਾ, ਰਾਜਿਆਂ ਦੇ ਇੱਕ ਸਿਕਿਉਰਿਟੀ ਸਰਕਲ ਹੁੰਦੇ ਸੀ, ਉਹਦਾ ਸਿਕਿਉਰਿਟੀ ਸਰਕਲ ਬ੍ਰੇਕ ਹੋਇਆ।
ਹੂੰ ਹੂੰ ਹੂੰ
ਸਿਕਿਉਰਿਟੀ ਸਰਕਲ ਨਾ ਕੇਵਲ ਸਿਕਿਉਰਿਟੀ ਸਰਕਲ ਬ੍ਰੇਕ ਹੋਇਆ, ਉਹਦਾ ਘੋੜਾ ਮਾਰਿਆ ਗਿਆ, ਸਿਕੰਦਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ।
ਠੀਕ ਹੈ ਜੀ।
ਉਹਨੂੰ ਚੱਕ ਕੇ ਲੈ ਕੇ ਯੁੱਧ ਚੋਂ ਭੱਜ ਗਏ। ਉਸ ਤੋਂ ਬਾਅਦ ਇਹਨਾਂ ਦੀ ਯੁੱਧਬੰਦੀ ਯੁੱਧਬੰਦੀ ਹੋਈ। ਯੁੱਧਬੰਦੀ ਤੋਂ ਬਾਅਦ ਸਿਕੰਦਰ ਆਪਣੇ ਦੇਸ਼ ਨੂੰ, ਮੈਸੇਡੋਨੀਆ ਨੂੰ ਵਾਪਸ ਤੁਰ ਪਿਆ।
ਵਾਪਸ ਚਲ ਗਿਆ।
ਉਹਦੀ ਇਨਫੈਕਸ਼ਨ ਇੰਨੀ ਜ਼ਿਆਦਾ ਸੀ ਵੀ ਉਹ ਆਪ ਉਸੇ ਇਨਫੈਕਸ਼ਨ ਦੇ ਨਾਲ, ਜ਼ਖਮਾਂ ਦੀ ਇਨਫੈਕਸ਼ਨ ਸੀਗੀ, ਉਸ ਇਨਫੈਕਸ਼ਨ ਲੜਾਈ ਜਿਹੜੇ ਜ਼ਖਮ ਹੋਏ, ਉਹਨਾਂ ਜ਼ਖਮਾਂ ਦੀ ਇਨਫੈਕਸ਼ਨ ਦੇ ਨਾਲ ਉਹ ਬੈਬੀਲੋਨ ਜਾ ਕੇ ਐਕਸਪਾਇਰ ਹੋ ਗਿਆ, ਯਾਨੀ ਕਿ ਰਸਤੇ ਦੇ ਵਿੱਚ ਐਕਸਪਾਇਰ ਹੋ ਗਿਆ, ਮੈਸੇਡੋਨੀਆ ਜਿਉਂਦਾ ਨਹੀਂ ਪਹੁੰਚ ਸਕਿਆ।
ਹੂੰ, ਵੀ ਜਿਹੜਾ ਲੜਾ- ਲੜਾਈ ਦੇ ਵਿੱਚ ਜਿਹੜੇ ਜ਼ਖਮ ਹੋਏ ਉਹਨੂੰ ਐਕਸਪਾਇਰ ਹੋ ਗਿਆ। ਠੀਕ ਹੈ।
ਤਾਂ ਇਹ ਸਾਡੀ ਹਿਸਟਰੀ ਹੈ।
ਵੀ ਮਾਰਨ ਵਾਲਾ ਪੋਰਸ ਸੀਗਾ ਉਹਨੂੰ।
ਮਾਰਨ ਵਾਲਾ ਪੋਰਸ ਸੀਗਾ। ਅਸੀਂ ਉਸ ਬਹਾਦਰ ਰਾਜੇ ਦਾ, ਅਸੀਂ ਉਸ ਪੋਰਸ ਦੇ ਵੰਸ਼ਜ ਹਾਂ, ਅਸੀਂ ਉਸ ਪੋਰਸ ਦੀ ਸੰਤਾਨ ਹਾਂ। ਸਾਡਾ ਵੱਡ ਵਡੇਰਾ, ਅਸੀਂ ਠੀਕ ਹੈ, ਅਸੀਂ ਜਦੋਂ ਪੰਜਾਬ ਦੇ ਵਿੱਚ ਤੇਈ ਸੌ ਸਾਲ ਦੇ ਵਿੱਚ ਅਸੀਂ ਕਈ ਪੂਜਾ ਪੱਧਤੀਆਂ ਆਪਣੀਆਂ ਬਦਲ ਲਈਆਂ, ਪੂਜਾ ਪੱਧਤੀਆਂ ਸਾਡੀਆਂ ਵੱਖ-ਵੱਖ ਹੋ ਸਕਦੀਆਂ ਨੇ, ਪਰ ਸਾਡਾ ਵੱਡ ਵਡੇਰਾ ਤਾਂ ਇੱਕੋ ਹੀ ਹੈ, ਰਾਜਾ ਪੋਰਸ।
ਹੂੰ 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 ਠੀਕ ਹੈ ਜੀ। ਹੂੰ
ਅਸੀਂ ਹੈ ਤਾਂ ਉਸ ਨੂੰ ਅਸੀਂ ਸਾਨੂੰ ਸਾਨੂੰ ਸਾਰਿਆਂ ਨੂੰ ਉਹਦੇ ਤੇ ਪ੍ਰਾਊਡ ਹੋਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਰਾਜਾ ਪੋਰਸ ਦੀ ਸੰਤਾਨ ਹਾਂ।
ਹੂੰ
ਸਭ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਇਆ ਇੱਥੇ ਮੁਗਲ ਆਏ, ਜਦੋਂ ਤੁਰਕ ਆਏ, ਤੁਰਕ ਆਏ ਤਾਂ ਤੁਰਕਾਂ ਨੇ ਸਭ ਤੋਂ ਪਹਿਲਾਂ ਸਾਡਾ ਜਿਹੜਾ ਸੰਘਰਸ਼ ਹੋਇਆ ਉਹ ਹੋਇਆ ਸਿੰਧ ਦੇ ਵਿੱਚ।
ਹਾਂਜੀ, ਇਹ ਤੁਰਕ ਹੈ। ਠੀਕ ਹੈ ਜੀ।
ਸਿੰਧ ਦਾ ਰਾਜਾ ਹੁੰਦਾ ਸੀ ਦਾਹਿਰ।
ਜ਼ਾਹਿਰ।
ਦਾਹਿਰ ਦਾ ਯੁੱਧ ਹੋਇਆ ਕੁਤਬੁੱਦੀਨ ਐਬਕ ਨਾਲ, ਕੁਤਬੁੱਦੀਨ ਐਬਕ ਨਾਲ ਸੱਤ ਸੌ ਬਾਰਾਂ ਦੇ ਵਿੱਚ।
ਓਕੇ।
ਹੁਣ ਆਪਾਂ ਤੇਈ ਸੌ ਬੀਸੀ ਤੋਂ ਸੱਤ ਸੌ ਬਾਰਾਂ ਚ ਆ ਗਏ ਜਦੋਂ ਬਾਹਰਲੇ ਬੰਦੇ ਆਏ।
ਬਿਲਕੁਲ ਜੀ।
ਉਸ ਤੋਂ ਪਹਿਲਾਂ ਹੋਰ ਜਿੰਨੇ ਵੀ ਆਏ ਸੀ ਸਭ ਮਾਰ ਮਾਰ ਭਜਾਏ। ਕੁਤਬੁੱਦੀਨ ਐਬਕ ਦੇ ਨਾਲ ਜਦੋਂ ਯੁੱਧ ਹੋਇਆ, ਰਾਜਾ ਦਾਹਿਰ ਮਾਰਿਆ ਗਿਆ।
ਠੀਕ ਹੈ ਜੀ।
ਸੰਘਰਸ਼ ਕੀਤਾ, ਸਰੈਂਡਰ ਨਹੀਂ ਕੀਤਾ।
ਮੈਂ ਸਮਝ ਗਿਆ।
ਉਸ ਤੋਂ ਬਾਅਦ ਆ ਗਿਆ ਮੁਹੰਮਦ ਗੋਰੀ।
ਮੁਹੰਮਦ ਗੋਰੀ।
ਮੁਹੰਮਦ ਗੋਰੀ ਆਇਆ ਤਾਂ ਰਾਜਾ ਅਨੰਤਪਾਲ, ਰਾਜਾ ਅਨੰਤਪਾਲ ਨੇ ਸੰਘਰਸ਼ ਕੀਤਾ ਮੁਹੰਮਦ ਗੋਰੀ ਨਾਲ, ਰਾਜਾ ਅਨੰਤਪਾਲ ਮਾਰਿਆ ਗਿਆ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਉਹਦੇ ਨਾਲ ਮੁਹੰਮਦ ਗੋਰੀ ਨਾਲ ਦੂਜੇ ਯੁੱਧ 'ਚ ਯੁੱਧ ਕੀਤਾ, ਉਸ ਦਾ ਮੁੰਡਾ ਸੀ ਜੈਪਾਲ, ਰਾਜਾ ਜੈਪਾਲ।
ਰਾਜਾ ਜੈਪਾਲ।
ਰਾਜਾ ਜੈਪਾਲ ਨੇ ਯੁੱਧ ਕੀਤਾ। ਤਾਂ ਅਸੀਂ ਅਸੀਂ ਪੰਜਾਬ ਨੇ ਹਮੇਸ਼ਾ ਭਾਰਤ ਦੀ ਰੱਖਿਆ ਕੀਤੀ ਹੈ, ਕਿਉਂਕਿ ਜਿਹੜੇ ਬਾਹਰਲੇ ਆ ਰਹੇ ਸੀ ਉਹ ਆ ਰਹੇ ਸੀ ਸੋਨਾ ਲੁੱਟਣ।
ਹੂੰ ਬਿਲਕੁਲ ਠੀਕ ਹੈ।
ਸੋਨਾ ਕਿੱਥੇ ਸੀਗਾ? ਸੋਨਾ ਸੀ ਦਕਸ਼ਿਣ ਚ ਕਰਨਾਟਕਾ ਦੇ ਵਿੱਚ, ਅੱਜ ਵੀ ਖਦਾਨਾਂ ਨੇ ਸੋਨੇ ਦੀਆਂ।
ਬਿਲਕੁਲ ਹੈਗੀ ਹੈ ਜੀ।
ਤਾਂ ਜੇ ਅਸੀਂ ਪੰਜਾਬ ਕੋਲ ਤਾਂ ਸੋਨਾ ਹੈ ਨਹੀਂ ਸੀ।
ਹੂੰ
ਪੰਜਾਬ ਜੇ ਕਿਤੇ ਭਾਰਤ ਤੋਂ ਅੱਡ ਹੁੰਦਾ ਜਾਂ ਭਾਰਤ ਦੀ ਕਿਤੇ ਰੱਖਿਆ ਨਾ ਕਰਨੀ ਹੁੰਦੀ, ਪੰਜਾਬ ਉਹਨਾਂ ਨੂੰ ਰਸਤਾ ਦੇ ਦਿੰਦਾ।
ਪੰਜਾਬ ਰਸਤਾ ਦੇ ਦਿੰਦਾ।
ਪੰਜਾਬ ਉਹਨਾਂ ਨੂੰ ਰਸਤਾ ਦੇ ਦਿੰਦਾ। ਜਿਵੇਂ ਪੰਜਾਬ ਹਮੇਸ਼ਾ ਉਹਨਾਂ ਦੇ ਅੱਗੇ ਭਾਰਤ ਦੀ ਢਾਲ ਬਣ ਕੇ ਖੜਾ ਹੋਇਆ।
ਪੰਜਾਬ ਹਮੇਸ਼ਾ ਦੀਵਾਰ ਬਣਿਆ। ਹੁਣ ਹੁਣ ਪਾਕਿਸਤਾਨ ਨਾਲ ਵੀ ਪੰਜਾਬ ਢਾਲ ਬਣ ਕੇ ਖੜਦਾ, ਦੇਖੋ।
ਢਾਲ ਉਹ ਉਹਦੇ ਉੱਤੇ ਵੀ ਆਵਾਂਗੇ। ਉਹਦੇ ਕਿ ਜਦੋਂ ਅਸੀਂ ਢਾਲ ਬਣ ਕੇ ਖੜੇ, ਅਸੀਂ ਆਪਣੀਆਂ ਜੇ ਕੋਈ ਅੱਗੇ ਵਧਿਆ ਤਾਂ ਸਾਡੀਆਂ ਲਾਸ਼ਾਂ ਦੇ ਉੱਤੇ ਚੱਲ ਕੇ ਅੱਗੇ ਵਧ ਗਿਆ।
ਆਪਾਂ ਹੂੰ ਹੂੰ ਹੂੰ
ਪੰਜਾਬ ਦੀਆਂ ਜੇ ਕੋਈ ਬਾਹਰਲਾ ਹਮਲਾਵਰ ਅੱਗੇ ਵਧਿਆ ਪੰਜਾਬ ਤੋਂ, ਤਾਂ ਪੰਜਾਬ ਦੀਆਂ ਲਾਸ਼ਾਂ ਤੇ ਚੱਲ ਕੇ ਵਧਿਆ।
ਹੂੰ ਬਿਲਕੁਲ।
ਪੰਜਾਬ ਨੇ ਕਦੀ ਸਰੈਂਡਰ ਨਹੀਂ ਕੀਤਾ।
ਹੂੰ
ਪੰਜਾਬ ਨੇ ਕਦੀ ਕਿਸੇ ਬਾਹਰਲੇ ਹਮਲਾਵਰ ਨੂੰ ਅੱਗੇ ਵਧਣ ਨਹੀਂ ਦਿੱਤਾ ਆਪਣੇ ਜਿਉਂਦੇ ਜੀ।
ਬਿਲਕੁਲ ਠੀਕ ਹੈ। ਹੂੰ
ਜਿਹੜੇ ਅੱਗੇ ਵਧੇ ਸਾਡੀਆਂ ਲਾਸ਼ਾਂ ਤੇ ਚੱਲ ਕੇ ਵਧੇ। ਉਸ ਤੋਂ ਬਾਅਦ ਅੱਗੇ ਉਹਨਾਂ ਨੇ ਕੀ ਕਰਨਾ ਕੀ ਨਹੀਂ ਕੀਤਾ ਉਹ ਬਾਅਦ ਦੀ ਗੱਲ ਹੈ।
ਬਾਅਦ ਦੀ ਗੱਲ।
ਉਹ ਜਦੋਂ ਅੱਗੇ ਵਧ ਗਏ ਸਾਡੀਆਂ ਲਾਸ਼ਾਂ ਹੀ ਗਿਰ ਗਈਆਂ, ਅਸੀਂ ਥੋੜੀ ਦੇਖ ਰਹੇ ਹਾਂ। ਤਾਂ ਮਤਲਬ ਕਹਿਣ ਦਾ ਭਾਵ ਕੀ ਸੀਗਾ, ਜਦੋਂ ਅੰਗਰੇਜ਼ਾਂ ਨਾਲ ਵੀ ਲੜਾਈ ਹੋਈ, ਅੰਗਰੇਜ਼ਾਂ ਨੇ ਇੱਥੇ ਰਾਜ ਕੀਤਾ, ਤਾਂ ਅੰਗਰੇਜ਼ਾਂ ਨਾਲ ਵੀ ਜਿਹੜਾ ਸੰਘਰਸ਼ ਹੋਇਆ ਉਹ ਦੋ ਹੀ ਸਟੇਟਾਂ ਨੇ ਪ੍ਰਮੁੱਖ ਰੂਪ ਚ ਕੀਤਾ, ਪੰਜਾਬ ਜਾਂ ਬੰਗਾਲ।
ਹੂੰ। ਬਿਲਕੁਲ। ਬਿਲਕੁਲ। ਬੰਗਾਲ ਸਭ ਤੋਂ ਲੇਟ ਪੰਜਾਬ ਦੇ ਉੱਤੇ ਹੋਇਆ ਹੈ।
ਪੰਜਾਬ ਤੇ ਜਿਹੜਾ ਸੰਘਰਸ਼ ਹੋਇਆ ਅੰਗਰੇਜ਼ਾਂ ਅੰਗਰੇਜ਼ਾਂ ਨੂੰ ਭਾਰਤ ਸੰਘਰਸ਼ ਸਸ਼ਸਤਰ ਜਿਹੜਾ ਸੀਗਾ, ਜਿਹੜਾ ਇਹ ਚੱਲੇ ਭਗਤ ਸਿੰਘ ਹੋਣੀ ਜਿਹੜੇ ਸੀਗੇ, ਚਾਹੇ ਲਾਲਾ ਲਾਜਪਤ ਰਾਏ।
ਉਹ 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 ਵੀ ਰੋ ਬੰਗਾਲੀ ਆ ਸੀ ਜਾਂ ਜਾਂ ਪੰਜਾਬੀ ਸੀ? ਹੂੰ ਹੂੰ
ਲਾਲਾ ਲਾਜਪਤ ਰਾਏ ਕੌਣ ਸੀਗਾ? ਸਾਡਾ ਪੰਜਾਬ ਕੇਸਰੀ।
ਪੰਜਾਬ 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 ਕੇਸਰੀ।
ਪੰਜਾਬ ਕੇਸਰੀ ਸੀ ਲਾਲਾ ਲਾਜਪਤ ਰਾਏ, ਉਹਨਾਂ ਨੂੰ ਪੰਜਾਬ ਕੇਸਰੀ ਦਾ ਖਿਤਾਬ ਹੈ ਲਾਲਾ ਲਾਜਪਤ ਰਾਏ ਨੂੰ।
ਠੀਕ ਹੈ ਜੀ।
ਮਤਲਬ ਕਿ ਤੁਸੀਂ ਇਹ ਦੱਸੋ, ਅੱਜ ਲਾਲਾ ਲਾਜਪਤ ਰਾਏ ਦਾ ਪੰਜਾਬ ਕੇਸਰੀ ਦਾ ਖਿਤਾਬ ਕਿਉਂ ਨਹੀਂ ਪੜ੍ਹਾਇਆ ਜਾਂਦਾ?
ਹੂੰ
ਕਿਉਂ ਨਹੀਂ ਦੱਸਿਆ ਜਾਂਦਾ ਵੀ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਦਾ ਬਲੀਦਾਨ ਹੋਇਆ?
ਹੂੰ
ਉਸ ਤੋਂ ਬਾਅਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ।
ਹੂੰ
ਇਸ ਦੇ ਵਿੱਚ ਹੁਣ ਜੇ ਆਪਾਂ ਗੱਲ ਕਰਦੇ ਹਾਂ, ਜਿਹੜੀ ਅੱਜ ਗੱਲ ਕਰਦੇ ਹਾਂ ਹਿੰਦੂ ਸਿੱਖ ਦੀ, ਤਾਂ ਉਸ ਦੇ ਵਿੱਚ ਲਾਲਾ ਲਾਜਪਤ ਰਾਏ ਬਾਣੀਆਂ, ਪੰਜਾਬ ਕੇਸਰੀ ਬਾਣੀਆਂ ਲਾਲਾ ਲਾਜਪਤ ਰਾਏ।
ਬਿਲਕੁਲ। ਬਿਲਕੁਲ ਠੀਕ ਹੈ।
ਭਗਤ ਸਿੰਘ, ਰਾਜਗੁਰੂ, ਸੁਖਦੇਵ। ਭਗਤ ਸਿੰਘ ਕੇਵਲ ਸਿੱਖ ਸਮਾਜ ਚੋਂ, ਰਾਜਗੁਰੂ ਤੇ ਸੁਖਦੇਵ ਦੋਨੋਂ ਸਨਾਤਨ ਹਿੰਦੂ ਸਮਾਜ ਚੋਂ।
ਹੂੰ ਬਿਲਕੁਲ।
ਮਤਲਬ ਕਿ ਤੁਸੀਂ ਇਹਨਾਂ ਨੂੰ ਪੰਜਾਬ ਤੋਂ ਅੱਡ ਕਿਵੇਂ ਕਰ ਸਕਦੇ ਹੋ?
ਬਿਲਕੁਲ ਠੀਕ ਹੈ।
ਕੋਈ ਬੰਦਾ ਕਹਿ ਸਕਦਾ ਵੀ ਲਾਲਾ ਲਾਜਪਤ ਰਾਏ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ?
ਬਿਲਕੁਲ ਠੀਕ ਹੈ।
ਕੋਈ ਕਹਿ ਸਕਦਾ ਰਾਜਗੁਰੂ ਤੇ ਸੁਖਦੇਵ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ?
ਬਿਲਕੁਲ ਠੀਕ ਹੈ।
ਤਾਂ ਇਸ ਕਰਕੇ ਜਿਹੜਾ ਪੰਜਾਬੀ ਹਿੰਦੂ ਹੈ, ਚਾਹੇ ਅਸੀਂ ਪੰਜਾਬੀ ਹਿੰਦੂ ਹਾਂ, ਚਾਹੇ ਪੰਜਾਬੀ ਸਿੱਖ ਹਾਂ, ਅਸੀਂ ਬੇਸਿਕਲੀ ਪੰਜਾਬੀ ਹਾਂ, ਅਸੀਂ ਇੱਕ ਨਸਲ ਹਾਂ, ਅਸੀਂ ਇੱਕ ਨਸਲ ਹਾਂ।
ਹੂੰ ਅਸੀਂ ਅਸੀਂ ਇਕੱਠੇ ਆ।
ਹੁਣ ਇਸ ਨਸਲ ਦਾ ਇੱਕ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਵੀ ਦਿੰਦੇ ਹਾਂ।
ਠੀਕ ਹੈ ਜੀ।
ਤੁਸੀਂ ਚਲੇ ਜਾਓ ਪਾਕਿਸਤਾਨ ਵਾਲੇ ਲਹਿੰਦੇ ਪੰਜਾਬ 'ਚ, ਉੱਥੇ ਜਿਹੜੇ ਤੁਹਾਨੂੰ ਢਿੱਲੋਂ, ਬਾਜਵੇ, ਚੀਮੇ ਇਹ ਗੋਤ ਮਿਲ ਜਾਣਗੇ ਤੁਹਾਨੂੰ ਮੁਸਲਮਾਨਾਂ ਦੇ।
ਹਾਂਜੀ। ਹਾਂਜੀ। ਮੁਸਲਮਾਨ ਮਿਲਣਗੇ।
ਇੱਧਰ ਆ ਜਾਓ ਤੁਸੀਂ ਚੜ੍ਹਦੇ 'ਚ, ਚੜ੍ਹਦੇ 'ਚ ਆ ਗਏ ਤਾਂ ਤੁਹਾਨੂੰ ਇਹੀ ਢਿੱਲੋਂ, ਬਾਜਵੇ, ਚੀਮੇ ਇਹ ਤੁਹਾਨੂੰ ਮਿਲ ਜਾਣਗੇ ਜੱਟ ਸਿੱਖਾਂ 'ਚ।
ਹੂੰ ਜੱਟ ਸਿੱਖ ਜੀ, ਬਿਲਕੁਲ।
ਉਸ ਤੋਂ ਬਾਅਦ ਤੁਸੀਂ ਚਲੇ ਜਾਓ ਅੱਗੇ ਹਰਿਆਣੇ 'ਚ, ਹਰਿਆਣੇ ਦੇ ਵਿੱਚ ਇਹੀ ਗੋਤ ਤੁਹਾਨੂੰ ਮਿਲ ਜਾਣਗੇ ਜੱਟਾਂ ਦੇ ਵਿੱਚ, ਹਿੰਦੂ ਜੱਟਾਂ 'ਚ।
ਹੂੰ ਜੱਟ ਬਿਲਕੁਲ ਬਿਲਕੁਲ ਠੀਕ ਹੈ ਜੀ।
ਠੀਕ ਆ, ਸਾਡੇ ਤਾਂ ਪਰਿਵਾਰਾਂ 'ਚ ਅੱਜ ਵੀ ਅੱਧਿਆਂ ਦੇ ਫੇਰੇ ਹੁੰਦੇ ਨੇ, ਅੱਧਿਆਂ ਦੇ ਆਨੰਦ ਹੁੰਦੇ ਨੇ।
ਬਿਲਕੁਲ। ਬਿਲਕੁਲ।
ਸਾਡੇ 'ਚ ਤਾਂ ਕੋਈ ਫਰਕ ਨਹੀਂ ਹੈ। ਇਹ ਫਰਕਾਂ ਕੌਣ ਪਾਉਣ ਵਾਲੇ ਨੇ? ਇਹ ਸਿਆਸਤਾਂ ਪਾਉਣ ਵਾਲੀਆਂ ਨੇ।
ਬਿਲਕੁਲ।
ਤਾਂ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਸਾਡਾ ਪੋਰਸ ਦਾ ਪੰਜਾਬ ਹੈ, ਉਹ ਸਾਡਾ ਜਿਹਲਮ ਤੋਂ ਲੈ ਕੇ ਜਮਨਾ ਤੱਕ ਸਾਡਾ ਪੰਜਾਬ ਹੈ।
ਠੀਕ ਹੈ।
ਅਸੀਂ ਸਾਰੇ ਪੰਜਾਬੀ ਹਾਂ ਤੇ ਅਸੀਂ ਪੰਜਾਬ ਦੇ ਲਈ ਕੰਮ ਕਰਨਾ ਹੈ।
ਠੀਕ ਹੈ।
ਇਹ ਜਿੱਥੇ ਤੱਕ ਰਿਹਾ ਬਾਹਰਲੇ ਅਣਪਛਾਤੇ ਲੋਕਾਂ ਦਾ, ਅਸੀਂ ਇਹ ਜਿਹੜੇ ਪ੍ਰਵਾਸੀ ਕਹਿ ਲਓ ਜਾਂ ਉਹਨਾਂ ਨੂੰ ਕੋਈ ਵੀ ਨਾਮ ਦੇ ਲਓ, ਤੁਸੀਂ ਘੁਸਪੈਠੀਏ ਕਹਿ ਲਓ, ਪ੍ਰਵਾਸੀ ਕਹਿ ਲਓ, ਜਿਹੜਾ ਅਣਪਛਾਤਾ ਬੰਦਾ ਉਹਦਾ ਤਾਂ ਇਹ ਵੀ ਨਹੀਂ ਪਤਾ ਵੀ ਉਹ ਭਾਰਤ ਦਾ ਨਾਗਰਿਕ ਹੈ ਵੀ ਜਾਂ ਨਹੀਂ।
ਹੂੰ ਪ੍ਰਵਾਸੀ ਕਹਿ ਲੈਣੇ ਆਪਾਂ ਜਿਹਨਾਂ ਨੂੰ। ਹੂੰ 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 ਹਾਂ, ਕਿਤੇ ਕੋਈ ਬੰਗਲਾਦੇਸ਼ੀ ਹੈ, ਕੋਈ ਪਾਕਿਸਤਾਨੀ ਹੈ।
ਉਹ ਇਹ ਵੀ ਨਹੀਂ ਪਤਾ ਵੀ ਉਹ ਬੰਗਲਾਦੇਸ਼ੀ ਹੈ, ਪਾਕਿਸਤਾਨੀ ਹੈ, ਕੋਈ ਰੋਹਿੰਗੀਆ, ਕੋਈ ਮਿਆਂਮਾਰ ਤੋਂ ਆਇਆ ਹੋਇਆ, ਕੋਈ ਕਿੱਥੋਂ ਆਇਆ ਹੋਇਆ।
ਬਿਲਕੁਲ ਬਿਲਕੁਲ ਠੀਕ ਹੈ।
ਅਸੀਂ ਇਹ ਕਿਹਾ, ਸਰਕਾਰ ਨੂੰ ਕਿਹਾ, ਅਸੀਂ ਸਿਸਟਮ ਨੂੰ ਕਿਹਾ, ਸਾਰਿਆਂ ਨੂੰ, ਕਿਉਂਕਿ ਡਿਊਟੀ ਕਿਸ ਦੀ ਹੈ? ਸਰਕਾਰ ਦੀ। ਸਰਕਾਰ ਜੀ ਹੈ ਤਾਂ ਸਰਕਾਰ ਦੀ ਡਿਊਟੀ ਹੈ, ਸਰਕਾਰ ਕੋਲੇ ਸਰਕਾਰ ਦੀ ਡਿਊਟੀ ਹੈ, ਪੁਲਿਸ ਵਾਲਿਆਂ ਦੀ ਡਿਊਟੀ ਹੈ।
ਹਾਂ, ਪਾਵਰ ਸਰਕਾਰ ਕੋਲ, ਸਰਕਾਰ ਦੀ ਡਿਊਟੀ ਹੈ।
ਅੱਜ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਬਿਹਾਰ ਵਾਲੀ ਹੋ ਗਈ। ਕਿਸੇ ਸਮੇਂ ਬਿਹਾਰ 'ਚ ਸਥਿਤੀ ਹੁੰਦੀ ਸੀ, ਅੱਜ ਲਾਅ ਐਂਡ ਆਰਡਰ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ।
ਬਿਲਕੁਲ ਬਿਲਕੁਲ ਬਿਹਾਰ। ਹੂੰ
ਕਾਰਨ ਕੀ ਆ? ਪੁਲਿਸ ਦੇ ਉੱਤੇ ਇੰਨਾ ਜ਼ਿਆਦਾ ਲੋਡ ਹੈ।
ਹੂੰ
ਅਸੀਂ ਇਹਨਾਂ ਨੂੰ ਕਿਹਾ ਸੀ, ਪੁਲਿਸ ਵਾਲਿਆਂ ਨੂੰ ਬੇਨਤੀ ਕੀਤੀ ਵੀ ਸਰ ਤੁਸੀਂ ਆਪਣੇ ਜਿੰਨੇ ਤੁਹਾਡੇ ਇਲਾਕੇ 'ਚ ਹੈ, ਹਰ ਇਲਾਕੇ ਦੇ ਵਿੱਚ ਜਿਹੜੇ ਇਹ ਅਣਪਛਾਤੇ ਲੋਕ ਨੇ ਇਹਨਾਂ ਦੀ ਵੈਰੀਫਿਕੇਸ਼ਨ ਕਰੋ।
ਠੀਕ ਹੈ।
ਤੁਸੀਂ ਦਸ ਕਾਂ ਮਾਰ ਕੇ ਟੰਗ ਦਿਓ, ਬਾਕੀ ਆਪਣੇ ਆਪ ਭੱਜਣਗੇ।
ਬਾਕੀ ਭੱਜਣਗੇ। ਪਿੱਛੇ ਦੇਖਿਆ ਨਹੀਂ ਟ੍ਰੇਨਾਂ ਜਾਣ ਲੱਗ ਗਏ ਸੀ ਜਦ ਹੁਸ਼ਿਆਰਪੁਰ ਕਾਂਡ ਤੋਂ ਬਾਅਦ।
ਹੂੰ ਅਸੀਂ ਤੁਸੀਂ ਅਸੀਂ ਇੱਕ ਚੀਜ਼ ਹੋਰ ਕਹਿੰਦੇ, ਜਿਹੜੇ ਬੰਦੇ ਇੱਥੇ ਮਜ਼ਦੂਰੀ ਕਰਨ ਲਈ ਆਏ ਨੇ ਉਹ ਮਜ਼ਦੂਰੀ ਕਰਨ, ਉਹ ਇੱਥੇ ਵਪਾਰ ਨਾ ਕਰਨ।
ਹੂੰ ਹੂੰ ਬਿਲਕੁਲ ਠੀਕ ਹੈ।
ਜੀ।
ਪੁਆਇੰਟ ਦੇਖੋ, ਸਾਥ ਦੇਣ ਵਾਲਾ ਪੁਆਇੰਟ ਹੈ ਦੋਸਤੋ।
ਜਿਹੜੇ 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 ਮਜ਼ਦੂਰੀ ਕਰਨ ਆਏ ਨੇ, ਉਹ ਮਜ਼ਦੂਰੀ ਕਰਨ, ਜਿਹੜੇ ਵਪਾਰ ਕਰਨ ਆਏ ਨੇ, ਉਹ ਵਪਾਰ ਕਰਨ, ਪ੍ਰੋਪਰ ਲੀਗਲ ਲਾਇਸੈਂਸ ਲੈਣ, ਲਾਇਸੈਂਸ ਲੈ ਕੇ ਸਰਕਾਰ ਨੂੰ ਟੈਕਸ ਦੇਣ।
ਬਿਲਕੁਲ। ਬਿਲਕੁਲ। ਟੈਕਸ ਦੇਣ, ਬਿਲਕੁਲ।
ਇਹ ਨਹੀਂ ਹੈ ਕਿ ਪੰਜਾਬ ਤੋਂ ਤੁਸੀਂ ਆਪਣਾ ਲੋਡ ਪਾਓ ਤੇ ਪੰਜਾਬ ਤੋਂ ਪੈਸਾ ਕੱਢ ਕੇ ਤੁਸੀਂ ਬਾਹਰ ਲੈ ਜਾਓ।
ਹਾਂ, ਬਾਹਰ ਲੈ ਦੂਜੀ ਸਟੇਟਾਂ ਜਾਓ।
ਦੇਖੋ, ਪੰਜਾਬ ਅੱਜ ਜੂਝ ਰਿਹਾ ਨਸ਼ੇ ਦੇ ਨਾਲ।
ਬਿਲਕੁਲ ਠੀਕ ਹੈ।
ਅੱਜ ਚਿੱਟਾ ਹੈ ਸਾਡਾ ਪੰਜ ਸੌ ਕਰੋੜ ਰੁਪਈਆ ਹਰ ਮਹੀਨੇ ਦਾ ਚਿੱਟੇ ਦੇ ਰੂਪ 'ਚ ਸਾਡੇ ਬਾਰਡਰ ਪਾਰ ਜਾ ਰਿਹਾ।
ਹੂੰ ਬਿਲਕੁਲ ਠੀਕ ਹੈ।
ਅਸੀਂ ਇਹ ਕਿਹਾ ਪੰਜਾਬ ਦੇ ਵਿੱਚ ਅਸੀਂ ਆਵਾਂਗੇ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ।
ਠੀਕ ਹੈ ਜੀ।
ਜੇ ਕਿਤੇ ਅਸੀਂ ਭਗਵਾਨ ਨੇ ਚਾਹਿਆ ਅਸੀਂ ਪੰਜਾਬ ਦੀ ਸੱਤਾ 'ਚ ਆ ਗਏ, ਅਸੀਂ ਪੰਜਾਬ ਦੇ ਵਿੱਚ ਚਿੱਟੇ ਦੇ ਸਬਸਟੀਟਿਊਟ ਦੇ ਵਿੱਚ ਭੁੱਕੀ ਅਫੀਮ ਸ਼ੁਰੂ ਕਰ ਦਾਂਗੇ।
ਹੂੰ ਠੀਕ ਹੈ ਜੀ। ਠੀਕ ਹੈ, ਵਾਹ ਜੀ ਵਾਹ। ਇਹ ਪੰਜਾਬੀਆਂ ਦੀ ਵੈਸੇ ਮੰਗ ਸੀਗੀ ਬਹੁਤ ਚਿਰ ਤੋਂ।
ਅਸੀਂ ਅਸੀਂ ਇਹ ਪੰਜਾਬ ਦੇ ਵਿੱਚ ਕਿਉਂ ਭੁੱਕੀ ਅਫੀਮ ਸਾਡੀ ਆਪਣੀ ਹੈ, ਅਸੀਂ ਆਪਣੀ ਜ਼ਮੀਨ 'ਚ ਬੀਜਣੀ ਹੈ।
ਬਿਲਕੁਲ। ਬਿਲਕੁਲ ਠੀਕ ਹੈ ਜੀ।
ਹਾਂਜੀ, ਸਾਨੂੰ ਕੋਈ ਕੈਮੀਕਲ ਨਸ਼ਾ ਨਹੀਂ ਹੈ।
ਬਿਲਕੁਲ।
ਭੁੱਕੀ ਅਫੀਮ ਨਾਲ ਕੋਈ ਮਰਦਾ ਨਹੀਂ। ਜੇ ਸ਼ਰਾਬ ਵਿਕ ਸਕਦੀ ਹੈ ਠੇਕਿਆਂ ਤੇ, ਤਾਂ ਭੁੱਕੀ ਅਫੀਮ ਕਿਉਂ ਨਹੀਂ ਵਿਕ ਸਕਦੀ?
ਹਾਂ, ਭੁੱਕੀ ਵਿੱਚ ਬਿਲਕੁਲ ਠੀਕ ਹੈ ਜੀ ਗੱਲ।
ਹਾਂਜੀ, ਕਿਉਂ ਪੰਜ ਸ਼ਰਾਬ ਬਣਦੀ ਹੈ ਫੈਕਟਰੀ 'ਚ ਤੇ ਇਹਨਾਂ ਪੋਲੀਟੀਸ਼ੀਅਨਾਂ ਨੂੰ ਉੱਥੋਂ ਫੈਕਟਰੀਆਂ ਤੋਂ ਫੰਡ ਮਿਲਦਾ, ਇਸ ਕਰਕੇ ਉਹ ਸ਼ਰਾਬ ਤਾਂ ਵੇਚ ਰਹੇ ਨੇ, ਪਰ ਉਹ ਭੁੱਕੀ ਅਫੀਮ ਜੋ ਕਿ ਜਿਹੜੀ ਤੁਹਾਡੇ ਖੇਤਾਂ 'ਚ ਬੀਜੀ ਜਾਣੀ ਹੈ, ਇਸ ਕਰਕੇ ਉਹ ਭੁੱਕੀ ਅਫੀਮ ਕਹਿੰਦੇ ਨਾ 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 ਨਾ, ਇਹ ਨਹੀਂ ਵੇਚਣੀ।
ਬਿਲਕੁਲ। ਹੂੰ ਬਿਲਕੁਲ ਠੀਕ ਹੈ ਜੀ। ਹੂੰ ਹਾਂ, ਉਹ ਉਹਦਾ ਰੈਵਨਿਊ ਸਰਕਾਰ ਕੋਲ ਜਾਣਾ ਜੀ, ਚਿੱਟੇ ਦਾ ਰੈ- ਚਿੱਟੇ ਦਾ ਰੈਵਨਿਊ ਇਹਨਾਂ ਦੀ ਜੇਬਾਂ 'ਚ ਜਾਂਦਾ, ਤਾਂ ਕਰਕੇ ਸ਼ਰਾ- ਜੇਬਾਂ 'ਚ ਜਾਂਦਾ ਜੀ ਕਰ ਲਿਆ।
ਹਾਂ, ਉਹਦਾ ਚਿੰਦੇ ਦਾ ਰੈਵਨਿਊ ਇਹਨਾਂ ਦੇ ਜੇਬਾਂ 'ਚ ਆਉਂਦਾ, ਸ਼ਰਾਬ ਦਾ ਰੈਵਨਿਊ ਇਹਨਾਂ ਦੇ ਜੇਬਾਂ 'ਚ। ਤਾਂ ਮਤਲਬ ਜਿਹੜਾ ਜਿਹੜਾ ਭੁੱਕੀ ਅਫੀਮ ਹੈ, ਉਹਦੇ ਨਾਲ ਆਮ ਬੰਦਾ ਮਰਦਾ ਨਹੀਂ ਹੈਗਾ, ਮਾਵਾਂ ਦੇ ਪੁੱਤ ਦੀ ਨਹੀਂ ਕਿਤੇ ਮਾਵਾਂ ਦੀਆਂ ਕੋਖਾਂ ਸੁੰਨੀਆਂ ਨਹੀਂ ਹੁੰਦੀਆਂ।
ਹਾਂ, ਬਿਲਕੁਲ। ਹੂੰ
ਤਾਂ ਅੱਜ ਜਿਹੜਾ ਹੈਗਾ ਅਸੀਂ ਦਵਾਈਆਂ ਦੇ ਉੱਤੇ ਵਿੱਚ ਵਿੱਚ ਵੀ ਤਾਂ ਸਾਡੇ ਇਸਤੇਮਾਲ ਹੁੰਦੀ ਆ ਇੱਕ ਲਿਮਟ।
ਬਿਲਕੁਲ ਬਿਲਕੁਲ। ਵੈਸੇ ਇਸ ਮੁੱਦੇ ਤੇ ਆਪਾਂ ਹਾਂਜੀ ਦੁਬਾਰਾ ਵੀ ਕਰਾਂਗੇ ਫੀਮ ਭੁੱਕੀ ਵਾਲੇ ਤੇ ਖੁੱਲ੍ਹ ਕੇ ਵੈਸੇ, ਪਰ ਅੱਜ ਦਾ ਜਿਹੜਾ ਮੁੱਦਾ ਇਹ ਹੈ ਵੀ ਆਪਾਂ ਚਾਹੁੰਦੇ ਹਾਂ ਵੀ ਜਿਹੜੇ ਪ੍ਰਵਾਸੀ ਇਹਨਾਂ ਦਾ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ ਵੈਸੇ।
ਇਹਨਾਂ ਦੇ ਉੱਤੇ ਸਖਤੀ ਗਈ ਜੀ, ਮੈਂ ਤਾਂ ਇਹਨਾਂ ਕਹਿੰਦਾ ਇਹਨਾਂ ਦੇ ਛਿੱਤਰ ਮਾਰਨਾ ਚਾਹੀਦਾ ਜਿਹੜਾ ਅਣਪਛਾਤਾ ਬੰਦਾ।
ਹਾਂ,
ਸਾਡੇ ਪੰਜਾਬ 'ਚ ਅਣਪਛਾਤੇ ਬੰਦੇ ਦਾ ਕੀ ਕੰਮ?
ਬਿਲਕੁਲ ਹੋਣਾ ਹੀ ਨਹੀਂ ਚਾਹੀਦਾ ਵੈਸੇ ਤਾਂ, ਆਓ ਆਪਣਾ ਕੰਮ ਕਰੋ ਤੇ ਜਾਓ।
ਪੰਜਾਬ ਦੇ ਵਿੱਚ ਨਹੀਂ ਨਹੀਂ ਪੰਜਾਬ ਦੇ ਵਿੱਚ ਅਣਪਛਾਤੇ ਬੰਦੇ ਦਾ ਕੀ ਕੰਮ?
ਬਿਲਕੁਲ ਠੀਕ ਹੈ ਜੀ।
ਜਿਹੜਾ ਬੰਦਾ ਆਵੇ, ਆ ਕੇ ਆਪਣੀ ਸਭ ਤੋਂ ਪਹਿਲਾਂ ਸਾਡੀ ਡਿਊਟੀ ਨਹੀਂ ਉਹਨੂੰ ਵੈਰੀਫਾਈ ਕਰਨਾ, ਉਹਦੀ ਡਿਊਟੀ ਹੈ ਵੀ ਆ ਕੇ ਪਹਿਲਾਂ ਆਪਣੀ ਵੈਰੀਫਿਕੇਸ਼ਨ ਕਰਾਵੇ, ਵੈਰੀਫਿਕੇਸ਼ਨ ਕਰਾ ਕੇ ਆਪਣਾ ਜਿੰਨੀ ਦੇਰ ਲਈ ਆਇਆ ਉਹ ਲਿਖਾਵੇ ਵੀ ਮੈਂ ਇਸ ਜਗ੍ਹਾ ਤੋਂ ਆਇਆ, ਇਸ ਥਾਣੇ ਤੋਂ ਰਹਿਣ ਵਾਲਾ, ਮੈਂ ਇਸ ਜਗ੍ਹਾ ਦਾ ਆਇਆ, ਇਸ ਕੰਮ ਲਈ ਆਇਆ ਤੇ ਇਸ ਜਗ੍ਹਾ ਤੇ ਮੈਂ ਇੰਨੀ ਦੇਰ ਇਸ ਜਗ੍ਹਾ ਤੇ ਰਹਿਣਾ।
ਹੂੰ ਹਾਂ, ਉਹਦੀ ਆਪਣੀ ਡਿਊਟੀ ਹੈ। ਹਾਂ। ਹੂੰ ਹਾਂ, ਬਿਲਕੁਲ ਠੀਕ ਹੈ।
ਜਿਸ ਕੰਮ ਹੁਣ ਤੁਸੀਂ ਭਾਈ ਸਾਹਿਬ ਫੋਰਨ ਜਾਂਦੇ ਹੋ, ਤੁਸੀਂ ਸਟੱਡੀ ਵੀਜ਼ੇ ਤੇ ਜਾਂਦੇ ਹੋ, ਤਾਂ ਤੁਸੀਂ ਉੱਥੇ ਸਟੱਡੀ ਕਰਦੇ ਹੋ।
ਹੂੰ ਬਿਲਕੁਲ ਠੀਕ ਹੈ।
ਜੇ ਤੁਸੀਂ ਉੱਥੇ ਕੰਮ ਕਰਦੇ ਹੋ, ਤੁਹਾਨੂੰ ਪੁਲਿਸ ਫੜ ਕੇ ਅੰਦਰ ਕਰ ਦਿੰਦੀ ਹੈ, ਤੁਹਾਨੂੰ ਡਿਪੋਰਟ ਕਰ ਦਿੰਦੀ ਹੈ।
ਬਿਲ ਬਿਲ ਬਿਲਕੁਲ, ਵਰਕ ਪਰਮਿਟ ਲੈਂਦੇ ਆ ਆਪਣੇ ਬੱਚੇ।
ਵਰਕ ਪਰਮਿਟ ਲੈਂਦੇ ਹੋ ਨਾ, ਜੇ ਕਿਸੇ ਨੇ ਉਹਦਾ ਕੰਮ ਕਰਨਾ ਤਾਂ ਉਹਦੇ ਲਈ ਉਹ ਆਪਣਾ ਕਹੇ ਵੀ ਮੈਂ ਇੱਥੇ ਕੰਮ ਕਰਨ ਲਈ ਆਇਆ।
ਬਿਲਕੁਲ ਠੀਕ ਹੈ।
ਜੇ ਕੋਈ ਇੱਥੇ ਵਪਾਰ ਕਰਦਾ ਤਾਂ ਵਪਾਰ ਲਈ ਪਹਿਲਾਂ ਉਹ ਪ੍ਰੋਪਰ ਸਾਰਾ ਪ੍ਰੋਸੈਸ ਨੂੰ ਫੋਲੋ ਕਰੇ, ਅਪਲਾਈ ਕਰੇ, ਫਿਰ ਜੇ ਵਪਾਰ ਕਰਨਾ ਵਪਾਰ ਕਰੇ।
ਬਿਲਕੁਲ ਬਿਲਕੁਲ ਠੀਕ ਹੈ।
ਅਸੀਂ ਥੋੜੀ ਕਿਸੇ ਨੂੰ ਮਨਾ ਕਰਦੇ ਹਾਂ, ਬਟ ਜਿਹੜੀ ਵੈਰੀਫਿਕੇਸ਼ਨ ਹੈ ਉਹ ਉਹ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਜਿੰਨਾ ਬੰਦਿਆਂ ਨੇ ਵੈਰੀਫਿਕੇਸ਼ਨ ਨਹੀਂ ਕੀਤੀ, ਅਸੀਂ ਕਹਿੰਦੇ ਹਾਂ ਕਿ ਸਰਕਾਰ ਅੱਜ ਅਨਾਉਂਸ ਕਰੇ ਵੀ ਜਿੰਨਾ ਬੰਦਿਆਂ ਨੇ ਵੈਰੀਫਿਕੇਸ਼ਨ ਨਹੀਂ ਹੋਈ, ਉਹ ਆਪਣੀ ਹਫਤੇ ਦੇ ਅੰਦਰ ਅੰਦਰ ਵੈਰੀਫਿਕੇਸ਼ਨ ਕਰਾ ਲੈਣ।
ਹੂੰ ਹੂੰ, ਬਿਲਕੁਲ ਬਿਲਕੁਲ ਠੀਕ ਹੈ।
ਸਭ ਤੋਂ ਪਹਿਲਾਂ ਆਪਣੀ ਨਾਗਰਿਕਤਾ ਪ੍ਰੂਫ ਕਰਨ ਵੀ ਉਹ ਭਾਰਤ ਦੇ ਨਾਗਰਿਕ ਨੇ। ਨਾਗਰਿਕਤਾ ਪ੍ਰੂਫ ਕਰਨ ਦੇ ਲਈ ਜਿਹੜਾ ਆਧਾਰ ਕਾਰਡ ਹੈ, ਪੈਨ ਕਾਰਡ ਹੈ, ਵੋਟਰ ਕਾਰਡ ਹੈ, ਨਾਗਰਿਕਤਾ ਦਾ ਪ੍ਰੂਫ ਨਹੀਂ ਹੈਗੇ।
ਹੂੰ
ਆਧਾਰ ਜਿਹੜਾ ਜਨਮ ਪ੍ਰਮਾਣ ਪੱਤਰ ਹੈ ਜਾਂ ਸਿਟੀਜ਼ਨਸ਼ਿਪ ਐਕਟ ਉੱਨੀ ਸੌ ਪਚਵੰਜਾ, ਉਹਦੇ ਮੁਤਾਬਕ ਜਿਹੜੀ ਨਾਗਰਿਕਤਾ ਪ੍ਰਮਾਣ ਕਰਨੀ ਹੈ, ਉਹ ਨਾਗਰਿਕਤਾ ਪ੍ਰਮਾਣ ਦੇ ਵਿੱਚ ਜੇ ਤਾਂ ਅਠਾਰਾਂ ਸੌ ਉੱਨੀ ਸੌ ਸਤਾਸੀ ਤੋਂ ਪਹਿਲਾਂ ਦੇ ਜੰਮੇ ਨੇ ਤਾਂ ਉਹਨਾਂ ਦਾ ਆਪਣਾ ਜਨਮ ਪ੍ਰਮਾਣ ਦਾ ਆਪਣਾ ਜਨਮ ਦਾ ਕੋਈ ਪ੍ਰਮਾਣ ਪੱਤਰ, ਜੇ ਸਤਾਸੀ ਤੋਂ ਬਾਅਦ ਜੰਮੇ ਨੇ ਤਾਂ ਉਹਨਾਂ ਦਾ ਆਪਣਾ ਜਨਮ ਪ੍ਰਮਾਣ ਪੱਤਰ ਤੇ ਉਹਨਾਂ ਦਾ ਮਾਂ ਦਾ ਤੇ ਪਿਓ ਦਾ, ਦੋਨਾਂ ਦੇ ਤਿੰਨ ਤਿੰਨਾਂ ਬੰਦਿਆਂ ਦੇ ਜਨਮ ਪ੍ਰਮਾਣ ਪੱਤਰ, ਉਹ ਪ੍ਰਮਾਣ ਪੱਤਰ ਬਹੁਤ ਜ਼ਰੂਰੀ ਨੇ।
ਹੂੰ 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 ਠੀਕ ਹੈ ਜੀ, ਹੂੰ
ਉਹ ਆਪਣੇ ਪ੍ਰਮਾਣ ਪੱਤਰ ਦੇਣ, ਆਪਣੀ ਸਭ ਤੋਂ ਪਹਿਲਾਂ ਆਪਣੀ ਨਾਗਰਿਕਤਾ ਪ੍ਰੂਫ ਕਰਨ। ਜੇ ਨਾਗਰਿਕਤਾ ਪ੍ਰੂਫ ਹੁੰਦੀ ਹੈ, ਫਿਰ ਉਹ ਦੱਸਣ ਵੀ ਅਸੀਂ ਇਸ ਸਟੇਟ ਦੇ ਹਾਂ, ਇਸ ਜਗ੍ਹਾ ਦੇ ਰਹਿਣ ਵਾਲੇ ਹਾਂ, ਇੱਥੋਂ ਦੇ ਅਸੀਂ ਪੱਕੇ ਵਸਨੀਕ ਹਾਂ, ਸਾਡੀ ਇਹ ਨਾਗਰਿਕਤਾ ਹੈ।
ਹੂੰ
ਨਾਗਰਿਕਤਾ ਪ੍ਰੂਫ ਹੋਣ ਤੋਂ ਬਾਅਦ ਫਿਰ ਉਹ 'ਚ ਪੰਜਾਬ ਚ ਆਉਣ ਦਾ ਆਪਣਾ ਕਾਰਨ ਦੱਸਣ ਵੀ ਅਸੀਂ ਇਸ ਜਗ੍ਹਾ ਤੋਂ ਆਏ ਹਾਂ, ਇੰਨੀ ਦੇਰ ਲਈ ਆਏ ਹਾਂ, ਇੰਨੀ ਦੇਰ ਅਸੀਂ ਰਹਿਣਾ ਤੇ ਇਸ ਕੰਮ ਲਈ ਆਏ ਹਾਂ, ਇਹ ਕੰਮ ਅਸੀਂ ਕਰਨਾ, ਇਸ ਕੰਮ ਤੋਂ ਬਾਅਦ ਅਸੀਂ ਚਲੇ ਜਾਣਾ।
ਹੁਣ ਆਪਾਂ ਇਸੇ ਗੱਲ ਪੋਰਸ ਦਾ ਪੰਜਾਬ ਵੀ ਜਥੇਬੰਦੀ ਜਿਹੜੀ ਮਾਨ ਜੀ ਨੇ ਸ਼ੁਰੂ ਕੀਤੀ ਹੈ ਵੀ ਆਪਾਂ ਸਾਰਾ ਇਹਦਾ ਸਾਥ ਦਿਓ, ਕਿਉਂਕਿ ਇਹ ਸਾਥ ਦੇਵਾਂ ਆਪਾਂ ਦੇਵਾਂਗੇ ਤਾਂ ਹੀ ਗੱਲ ਅੱਗੇ ਤੁਰੇਗੀ, ਵੀ ਨਹੀਂ ਪ੍ਰਵਾਸੀ ਇਸੇ ਤਰ੍ਹਾਂ ਹੀ ਆਪਣੇ ਨਾਲ ਇੱਦਾਂ ਧੱਕਾ ਕਰਦੇ ਰਹਿਣਗੇ। ਤੇ ਇਸ ਕਰਕੇ ਦੋਸਤੋ, ਅਗਲੀ ਗੱਲ ਮਾਨ ਜੀ ਨਾਲ ਫੇਰ ਕਰਾਂਗੇ। ਧੰਨਵਾਦ ਮਾਨ ਜੀ।
ਧੰਨਵਾਦ ਜੀ, ਧੰਨਵਾਦ ਸਾਰੇ ਸਰੋਤਿਆਂ ਦਾ ਵੀ ਜੀ।